ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਸਭ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋ ਵੜ ਵਾਲਿਆਂ ਵੱਲੋਂ ਜੁਗ ਜੁਗ ਅਤਰ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਵਿਸ਼ਾਲ ਮਹਾਨ ਨਗਰ ਕੀਰਤਨ ਸੰਗਤ ਅਸਥਾਨ ਸੰਗੋਵੜ ਤੋਂ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਜੀ ਖੱਲਕਟ ਪਿੰਡ ਬਾਰਨ ਜ਼ਿਲ੍ਹਾ ਪਟਿਆਲਾ ਤੱਕ ਮਿਤੀ 6 ਅਤੇ 7 ਮਾਰਚ 2025 ਨੂੰ ਕੀਤਾ ਜਾ ਰਿਹਾ ਹੈ ਇਹ ਜਿਹੜਾ ਮਹਾਨ ਨਗਰ ਕੀਰਤਨ ਹੈ ਉਹਨਾਂ ਪੰਜ ਅਮਰ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਬਾਬਾ ਜੈ ਸਿੰਘ ਜੀ ਖਲਕਟ ਉਹਨਾਂ ਦੇ ਧਰਮ ਸਪਤਨੀ ਸਤਕਾਰ ਜੁਗਮਾਤਾ ਧਨਕੌਰ ਜੀ ਉਹਨਾਂ ਦੇ ਦੋਵੇਂ ਸੁਪੁੱਤਰ ਭਾਈ ਖੜਾਕਾ ਸਿੰਘ ਭਾਈ ਖੜਕ ਸਿੰਘ ਅਤੇ ਉਹਨਾਂ ਦੇ ਨੂੰ ਬੀਬੀ ਅਮਰਕੌਰ ਤਿੰਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਰਿਹਾ ਹੈ ਇਹ ਨਗਰ ਕੀਰਤਨ ਸਾਧ ਸੰਗਤ ਜੀ 6 ਮਾਰਚ 2025 ਨੂੰ ਸਵੇਰੇ 7 ਵਜੇ ਸੰਗਤ ਸਥਾਨ ਤੋਂ ਪ੍ਰਾਰੰਭ ਹੋ ਕੇ ਨਗਰ ਬ੍ਰਾਹਮਣ ਮਾਜਰਾ ਸੰਗੋਵਾਲ ਖਾਨਪੁਰ ਕਬੱਦੀ ਪੁੱਟਾ ਲਾਪਰਾ ਕਟਾਰੀ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਕੁਡਾਣੀ tmpobjਟ ਖੁਰਦ tmpobjਟ ਕਲਾ ਪੱਲਾ ਲੂਣਾ ਪੱਲਾ ਮਿਆਨਾ ਤੋਂ ਹੋ ਕੇ ਜਿਹੜਾ ਰਾਤਰੀ ਦਾ ਵਿਸ਼ਰਾਮ ਗੁਰਦੁਆਰਾ ਸ਼ਹੀਦ ਬਾਬਾ ਹਰੀ ਸਿੰਘ ਜੀ ਨਗਰ ਨਸਰਾਲੀ ਵਿਖੇ ਜਿਹੜਾ ਰਾਤ ਦਾ ਵਿਸ਼ਰਾਮ ਹੋਵੇਗਾ ਤੇ 7 ਤਰੀਕ ਨੂੰ ਫੇਰ ਇਸੇ ਤਰ੍ਹਾਂ ਗੁਰਦੁਆਰਾ ਸ਼ਹੀਦ ਬਾਬਾ ਹਰੀ ਸਿੰਘ ਜੀ ਨਗਰ ਨਸਰਾਲੀ ਤੋਂ ਨਗਰ ਕੀਰਤਨ ਅਗਲੇ ਪੜਾ ਦੇ ਲਈ ਸਵੇਰੇ ਪ੍ਰਾਰੰਭਤਾ ਤੇ ਅਗਲੇ ਪੜਾ ਦੇ ਜਿਹੜੇ ਨਗਰਾ ਸਰੋણો ਖੁਰਦ ਰੋણો ਕਲਾਂ ਰਾਜੇਬਾੜ ਕੁਟਿੰਡ ਰਾਏਪੁਰ ਰਾਈਆਂ ਖਲਿਆਣ ਅਮਲੋ ਗੁਰਦੁਆਰਾ ਰੋੜੀ ਸਾਹਿਬ ਤੇ ਇਹ ਨਗਰ ਕੀਰਤਨ 2 ਦਿਨ ਦਾ 사ਤਸੰਗ ਜੀ ਰੂਟ ਹੈ 6 ਅਤੇ 7 ਮਾਰਚ ਸਰਬ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਦੀਆਂ ਅਤੇ ਉਹਨਾਂ ਮਹਾਨ ਅਮਰ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਸਭ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲਿਆਂ ਵੱਲੋਂ ਜੁਗੋ ਜੁਗਟਰ ਤਨਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਸ਼ਾਯਾ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਵਿਸ਼ਾਲ ਮਹਾਨ ਨਗਰ ਕੀਰਤਨ ਸੰਗਤ ਅਸਥਾਨ ਸੰਗੋਵਾਲ ਤੋਂ ਵਰਦਵਾਰਾ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ ਪਿੰਡ ਬਾਰਨ ਜ਼ਿਲ੍ਹਾ ਪਟਿਆਲਾ ਤੱਕ ਮਿਤੀ 6 ਅਤੇ 7 ਮਾਰਚ 2025 ਨੂੰ ਕੀਤਾ ਜਾ ਰਿਹਾ ਹੈ ਇਹ ਜਿਹੜਾ ਮਹਾਨ ਨਗਰ ਕੀਰਤਨ ਹੈ ਉਹਨਾਂ ਪੰਜ ਅਮਰ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਬਾਬਾ ਜੈ ਸਿੰਘ ਜੀ ਖਲਕਟ ਉਹਨਾਂ ਦੇ ਧਰਮ ਸਪਤਨੀ ਸਤਕਾਰਯੋਗ ਮਾਤਾ ਧਨਕੌਰ ਜੀ ਉਹਨਾਂ ਦੇ ਦੋਵੇਂ ਸੁਪੁੱਤਰ ਪਾਈਖੜਕਾ ਸਿੰਘ ਪਾਈਖੜਕ ਸਿੰਘ ਅਤੇ ਉਹਨਾਂ ਦੇ ਨੂੰ ਬੀਬੀ ਅਮਰਕੌਰ ਤਿੰਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਰਿਹਾ ਹੈ ਇਹ ਨਗਰ ਕੀਰਤਨ ਸਾਧ ਸੰਗਤ ਜੀ 6 ਮਾਰਚ 2025 ਨੂੰ ਸਵੇਰੇ 7 ਵਜੇ ਸੰਗਤ ਅਸਥਾਨ ਤੋਂ ਪ੍ਰਾਰੰਭ ਹੋ ਕੇ ਨਗਰ ਬ੍ਰਾਹਮਣ ਮਾਜਰਾ ਸੰਗੋਵਾਲ ਖਾਨਪੁਰ ਕਬੱਦੀ ਪੁੱਟਾ ਲਪਰਾ ਕਟਾਰੀ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਕੁਡਾਣੀ tmpobjਟ ਖੁਰਦ tmpobjਟ ਕਲਾਂ ਪੱਲਾ ਲੂਣਾ ਪੱਲਾ ਮਿਆਨਾ ਤੋਂ ਹੋ ਕੇ ਜਿਹੜਾ ਰਾਤਰੀ ਦਾ ਵਿਸ਼ਰਾਮ ਗੁਰਦੁਆਰਾ ਸ਼ਹੀਦ ਬਾਬਾ ਹਰੀ ਸਿੰਘ ਜੀ ਨਗਰ ਨਸਰਾਲੀ ਵਿਖੇ ਜਿਹੜਾ ਰਾਤ ਦਾ ਵਿਸ਼ਰਾਮ ਹੋਏਗਾ ਤੇ 7 ਤਰੀਕ ਨੂੰ ਫੇਰ ਇਸੇ ਤਰ੍ਹਾਂ ਗੁਰਦੁਆਰਾ ਸ਼ਹੀਦ ਬਾਬਾ ਹਰੀ ਸਿੰਘ ਜੀ ਨਗਰ ਨਸਰਾਲੀ ਤੋਂ ਨਗਰ ਕੀਰਤਨ ਅਗਲੇ ਪੜਾਅ ਦੇ ਲਈ ਸਵੇਰੇ ਪ੍ਰਾਰੰਭਤਾ ਤੇ ਅਗਲੇ ਪੜਾਅ ਦੇ ਜਿਹੜੇ ਨਗਰਾ ਰੋਹਣੋ ਖੁਰਦ ਰੋਹਣੋ ਕਲਾਂ ਰਾਜੀਬਾੜ ਕੁਟਿੰਡ ਰਾਏਪੁਰ ਰਾਈਆਂ ਖਲਿਆਣ ਅਮਲੋ ਗੁਰਦੁਆਰਾ ਰੂੜੀ ਸਾਹਿਬ ਸਰਵਾਨਾ ਦਿੱਤੂਪੁਰਾ ਜੱਟਾ ਦੰਦਰਾਲਾ ਗੁਰਦੁਆਰਾ ਰੋੜੇਵਾਰ ਸਾਹਿਬ ਲੰਗ ਰੋਗਾਣਾ ਸਿਉਣਾ ਤੋਂ ਹੋ ਕੇ ਨਗਰ ਕੀਰਤਨ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ ਨਗਰ ਬਾਰਨ ਜ਼ਿਲ੍ਹਾ ਪਟਿਆਲਾ ਵਿਖੇ ਪਹੁੰਚੇਗਾ ਤੇ ਇਹ ਨਗਰ ਕੀਰਤਨ 2 ਦਿਨ ਦਾ 사ਤਸੰਗ ਜੀ ਰੂਟ ਹੈ 6 ਅਤੇ 7 ਮਾਰਚ ਸਰਬ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਦੀਆਂ ਅਤੇ ਉਹਨਾਂ ਮਹਾਨ ਅਮਰ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ